Ramesh Lions brother Kabaddi club Tipu ਕੀ ਹੈ। ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਚੈੱਕਅਪ ਆਪਣੀ ਕਰਵਾ ਲੈਣ, ਦੋਨੋਂ ਟੀਮਾਂ ਦੇ ਖਿਡਾਰੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਸਾਰੇ ਬੜੇ ਚੋਟੀ ਚੋਟੀ ਦੇ ਖਿਡਾਰੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੇ। ਇਧਰ ਸ਼ੀਲੂ ਹਰਿਆਣੇ ਵਾਲਾ ਆਇਆ ਹੈ। ਲੈ ਵੀ ਸ਼ੀਲੂ, ਤੈਨੂੰ ਬਹੁਤ ਬਹੁਤ ਮੁਬਾਰਕਬਾਦ ਆ ਵੀ ਘਰ ਪੁੱਤਰ ਦੀ ਦਾਤ ਬਖਸ਼ੀ ਹੈ ਸੱਚੇ ਪਾਤਸ਼ਾਹ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸ਼ੀਲੂ ਦੇ ਘਰ ਪੁੱਤਰ ਦੀ ਦਾਤ ਬਖਸ਼ੀ ਹੈ ਸੱਚੇ ਪਾਤਸ਼ਾਹ ਨੇ। ਸੋ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਕਿ ਪੁੱਤਰ ਮਿੱਠੜੇ ਮੇਵੇ ਧੀਆਂ ਸਭ ਨੂੰ ਦੇਵੇ, ਪੁੱਤਰ ਮਿੱਠੜੇ ਮੇਵੇ ਧੀਆਂ ਸਭ ਨੂੰ ਦੇਵੇ। ਯਾਦ ਕੋਟਲੀ ਗਾਜਰਾਂ ਵਾਲੇ ਦਾ ਫੋਨ ਆਇਆ ਐਡਮਿੰਟਨ ਤੋਂ, ਕਹਿੰਦਾ ਭਾਜੀ ਮੈਂ ਮਾਫੀ ਚਾਹੁੰਦਾ ਆਜ਼ਾਦ ਕਲਗੀਧਰ Kabaddi ਕਲੱਬ ਤੋਂ ਵੀ ਮੈਂ ਦੋ ਟੂਰਨਾਮੈਂਟ ਮਿਸ ਕਰ ਗਿਆ। ਔਰ ਕਹਿੰਦਾ ਵੀ ਮੈਂ ਅਗਲੇ ਟੂਰਨਾਮੈਂਟ ਤੇ ਪੁੱਜ ਰਿਹਾ, ਉਹ ਟੂਰਨਾਮੈਂਟ ਕਿਉਂ ਮਿਸ ਕਰ ਗਿਆ? ਵਾਹਿਗੁਰੂ ਨੇ ਉਹਦੇ ਘਰ, ਯਾਦ ਕੋਟਲੀ ਵਾਲੇ ਦੇ ਘਰ ਵੀ ਦੋ ਜੁੜਵਾ ਪੁੱਤਰਾਂ ਦੀ ਦਾਤ ਬਖਸ਼ੀ ਹੈ। ਇੱਕ ਵਾਰੀ ਤਾੜੀਆਂ ਮਾਰ ਕੇ ਉਸ ਨੌਜਵਾਨ ਨੂੰ ਵੀ ਮੇਰੇ ਵੀਰੋ ਵਧਾਈ ਦੇ ਦਈਏ। ਕੋਟਲੀ ਗਾਜਰਾਂ ਵਾਲਾ ਯਾਦ, ਆਉਣ ਵਾਲਾ ਜਿਹੜਾ 22 ਤਰੀਕ ਨੂੰ ਪਾਪਾ ਮੋਆ Kabaddi ਕਲੱਬ ਦਾ ਟੂਰਨਾਮੈਂਟ ਹੋਣਾ ਹੈ ਔਰ ਉਸ Kabaddi ਕੱਪ ਦੇ ਵਿੱਚ ਵੀ ਖੇਡੇਗਾ। ਔਰ ਜੋ 23 ਤਰੀਕ ਨੂੰ ਜੈਜ਼ ਆਊਕਲੈਂਡ ਦਾ ਖੇਡ ਮੇਲਾ ਹੋਣਾ, ਉਹਦੇ ਵਿੱਚ ਵੀ ਕੋਟਲੀ ਗਾਜਰਾਂ ਵਾਲਾ ਯਾਦ, ਤੇ 30 ਤਰੀਕ ਨੂੰ ਟਰੰਗੇ ਦੇ ਵਿੱਚ ਮੇਰੇ ਵੀਰੋ ਵੱਡਾ ਖੇਡ ਮੇਲਾ ਇਸੇ ਤਰ੍ਹਾਂ ਖੇਡਿਆ ਜਾਣਾ ਹੈ। ਧੰਨਵਾਦ, ਬਹੁਤ ਸਤਿਕਾਰ ਸਾਰੇ ਖਿਡਾਰੀ।